ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਬਜ਼ੀ ਬਣਾਉਣ ਲੱਗੇ ਆ ਮਟਰ ਤੇ ਪਨੀਰ। ਚੀਰਾ ਆਪਾਂ ਪਾਤਾ। ਆਹ ਆਪਾਂ ਮੋਟੇ ਮੋਟੇ ਟਮਾਟਰ ਚੀਰ ਲਏ ਤੇ ਮੋਟਾ ਮੋਟਾ ਪਿਆਜ਼ ਤੇ ਸਾਬਤਾ ਹੀ ਲਸਣ ਤੇ ਆਦਾ ਆਪਾਂ ਕੁੱਟ ਕੇ ਪਾਵਾਂਗੇ ਠਹਿਰ ਕੇ, ਤੇ ਜਦੋਂ ਇਹ ਮਸਾਲਾ ਬਣ ਗਿਆ ਫੇਰ ਆਦਾ ਪਾਵਾਂਗੇ। ਮਿਰਚਾਂ ਵੀ ਫੇਰ ਪਾਵਾਂਗੇ ਕੁੱਟ ਕੇ। ਤੇ ਆਹ ਤਿੰਨ ਚੀਜ਼ਾਂ ਹੈ, ਇਹ ਕਰ ਦੇਣਾ। ਇਹ ਹੁਣ ਆਪਾਂ ਐਂ ਪਾ ਦਿਆਂਗੇ ਵਿੱਚ, ਵਿੱਚੇ ਲੂਣ ਮਿਰਚ ਸੁੱਟ ਦਿਆਂਗੇ ਤੇ ਵਿੱਚੇ ਹੀ ਪਾਣੀ ਪਾ ਦਿਆਂਗੇ। ਤਿੰਨ ਚਾਰ ਸੀਟੀਆਂ ਮਰਾ ਕੇ ਫਿਰ ਬਸ ਇਹਨੂੰ ਐਂ ਕੜਛੀ ਜਿਹੀ ਮਾਰ ਕੇ ਕਰ ਦਿਆਂਗੇ ਸੂਤ। ਇਹਨੇ ਮਸਾਲਾ ਵਧੀਆ ਹੀ ਬਣ ਜਾਣਾ, ਘਿਓ ਵੀ ਛੱਡ ਜਾਣਾ। ਤੇਲ ਵੀ ਆਪਾਂ ਥੋੜ੍ਹਾ ਹੀ ਪਾਵਾਂਗੇ, ਕਿਉਂਕਿ ਉੱਤੋਂ ਦੀ ਤਾਂ ਪਾ ਹੀ ਲੈਣਾ, ਬਾਹਲੇ ਤੇਲ ਦਾ ਕੋਈ ਫਾਇਦਾ ਨਹੀਂ, ਥੋੜ੍ਹਾ ਹੀ ਪਾਵਾਂਗੇ। ਤੇਲ ਨੂੰ ਆਪਾਂ ਕੜਕਾਉਂਦੇ ਨਹੀਂ, ਬਾਹਲਾ ਤੇਲ ਕੜਕਾਉਣਾ ਨਹੀਂ ਚਾਹੀਦਾ। ਬਸ ਵਿੱਚੇ ਸੁੱਟਤਾ ਸਾਰਾ ਕੁਛ, ਵਿੱਚੇ ਲੂਣ ਮਿਰਚ ਪਾ ਦਿਆਂਗੇ। ਵੈਸੇ ਤਾਂ ਹਰੀਆਂ ਮਿਰਚ ਪਾਵਾਂਗੇ, ਇੱਥੇ ਮਿਰਚਾਂ ਦੀ ਤਾਂ ਲੋੜ ਵੀ ਨਹੀਂ। ਚੱਲ ਇੰਨੀ ਕੁ ਹਲਦੀ ਪਾਵਾਂਗੇ। ਹਲਦੀ ਡੱਬੇ ਖਾਲੀ ਰੱਖਦੀ ਆ। ਇੰਨਾ ਕੁ ਨਮਕ ਪਾ ਦਾਂਗੇ।
1 ਕੱਪ ਪਾਣੀ ਦਾ ਪਾ ਦਿਆਂਗੇ। ਘੱਟ ਗੈਸ ਕਰਕੇ ਧਰ ਦਿਆਂਗੇ। ਬਹੁਤ ਸੋਹਣਾ ਮਸਾਲਾ ਬਣਦਾ ਇਹਦੇ ਨਾਲ। ਉਦੋਂ ਨੂੰ ਹੋਰ ਕੰਮ ਕਰ ਲਾਂਗੇ। ਮਟਰ ਆਪਾਂ ਭਿਉਂ ਕੇ ਰੱਖ ਤੇ, ਤੇ ਘੰਟਾ ਆਪਾਂ ਨੂੰ ਲੱਗ ਜੂ। ਉਹਨੂੰ ਮੈਂ ਝਾੜੂ ਮਾਰ ਆਉਂਗੀ ਤੇ ਆਹ ਬਣ ਜੂਗਾ ਮਸਾਲਾ, ਘੱਟ ਗੈਸ ਤੇ ਧਰ ਜੂੰਗੀ। ਉਦੋਂ ਨੂੰ ਮੈਂ ਝਾੜੂ ਮਾਰ ਦੂੰ। ਤੇ ਆਹ ਆਪਾਂ ਭਿਉਂ ਕੇ ਰੱਖ ਤੇ ਮਟਰ ਭਿੱਜ ਜਾਣਗੇ। ਇਹ ਜਿੰਨੇ ਭਿਉਂ ਓਨੇ ਚੰਗੇ ਆ, ਓਨੀ ਵਧੀਆ ਬਣਦੀ ਸਬਜ਼ੀ। ਭਿਉਂ ਕੇ ਰੱਖੋ ਇਹਨਾਂ ਨੂੰ। ਆਹ ਪਨੀਰ ਹੈ, ਘਰੇ ਬਣਾਇਆ ਸੀ ਆਹ, ਤੇ ਬਹੁਤ ਸੋਹਣਾ ਪਨੀਰ ਬਣਿਆ ਇਹ। ਦੇਖੋ, ਐਨ ਵਧੀਆ ਟਿੱਕੀਆਂ ਬਣੀਆਂ। ਲੈ, ਵਧੀਆ ਬਣੀਆਂ ਟਿੱਕੀਆਂ, ਬਹੁਤ ਸੋਹਣਾ ਬਣਿਆ ਘਰੇ। ਤੇ ਇਹ ਭਿਉਂ ਕੇ ਰੱਖਤਾ, ਬਸ ਫਿਰ ਇਹ ਵਿੱਚ ਪਾ ਦਿਆਂਗੇ ਜਦੋਂ ਮਟਰ ਰਿੱਝ ਗਏ। ਸੰਦੀਪ ਨਾ ਡੱਬੇ ਖਾਲੀ ਰੱਖਦੀ ਆ, ਇਹਨੂੰ ਜਿੰਨਾ ਮਰਜ਼ੀ ਆਖੀ ਜਾਓ, ਭਰ ਕੇ ਨਹੀਂ ਰੱਖਦੀ। ਹੁਣ ਇੱਕ ਸੀਟੀ ਮਾਰ ਦੂੰ, ਫਿਰ ਮੈਂ ਇਹਨੂੰ ਘੱਟ ਕਰਕੇ ਹੋਰ ਕੰਮ ਕਰ ਲੂੰਗੀ। ਆਹ ਆਪਣਾ ਧਨੀਆ ਚੀਰਿਆ ਪਿਆ, ਡੁੰਗਿਆ ਪਿਆ, ਇਹਨੂੰ ਕੱਟ ਦੂੰਗੀ। ਲਓ ਜੀ, ਮਸਾਲਾ ਭੁੱਜ ਗਿਆ। ਦੇਖੋ, ਦੇਖੋ ਮਸਾਲਾ ਕਿੰਨਾ ਵਧੀਆ ਬਣਿਆ ਮਸਾਲਾ, ਘਿਓ ਛੱਡ ਗਿਆ।
ਜਮਾਂ ਨਾ ਘੁਲ ਕੇ ਪ੍ਰਸ਼ਾਦ ਵਾਂਗੂ ਬਣ ਗਿਆ। ਦੇਖੋ, ਐਡਾ ਸੋਹਣਾ ਐ ਬਣ ਜਾਂਦਾ, ਬਾਹਲਾ ਵਧੀਆ। ਐ ਮਸਾਲਾ ਬਾਹਲਾ ਸੋਹਣਾ ਬਣਦਾ, ਬਹੁਤ ਵਧੀਆ ਤਰੀ ਲੱਗਦੀ ਹੈ ਇਹਦੀ। ਜਮਾਂ ਨਾ ਪ੍ਰਸ਼ਾਦ ਵਾਂਗੂ ਘਿਓ ਛੱਡ ਗਿਆ। ਆਹ ਹੁਣ ਆਪਾਂ ਕੁੱਟ ਲਈ ਹਰੀ ਮਿਰਚ, ਵਿੱਚੇ ਕੁੱਟ ਲਈ ਆਪਾਂ ਆਦਾ, ਵਿੱਚੇ ਧਨੀਆ ਪਾ ਲਿਆ, ਸਾਬਤ ਧਨੀਆ ਸੀ ਕੁੱਟ ਲਿਆ, ਵਿੱਚੇ ਆਪਾਂ ਕਾਲੀ ਮਿਰਚ, ਚਾਰ ਪੰਜ ਮਿਰਚਾਂ ਕੁੱਟ ਲਈਆਂ।
ਚਲੋ, ਹੁਣ ਆਪਾਂ ਤਰੀ ਲਾ ਦਿੰਦੇ ਹਾਂ ਇਹ 'ਚ। ਮਸਾਲਾ ਜਮਾਂ ਭੁੱਜ ਗਿਆ, ਵਧੀਆ ਬਣ ਗਿਆ। ਹੁਣ ਜਦੋਂ ਰੇਝੇ ਪੈ ਗਏ ਨਾ, ਉਬਾਲਾ ਆ ਗਿਆ, ਫਿਰ ਆਪਾਂ ਇਹ 'ਚ ਮਟਰ ਪਾਉਣੇ ਆ। ਪਾਣੀ ਨੂੰ ਉਬਾਲਾ ਆ ਗਿਆ, ਵਧੀਆ ਆ ਗਈ ਤਰੀ ਉੱਤੇ, ਵਧੀਆ ਬਣ ਗਈ ਤਰੀ। ਲੈ ਦੇਖ ਲਓ ਤਰੀ ਵੇਖਿਓ। ਨਾਲੇ ਮੈਂ ਲਾਲ ਮਿਰਚਾਂ ਨਹੀਂ ਪਾਈਆਂ ਬਾਹਲੀਆਂ, ਅੱਧਾ ਕੁ ਮਾੜਾ ਜਿਹੀਆਂ, ਮਾੜੀਆਂ ਜਿਹੀਆਂ ਪਾਈਆਂ। ਤੇ ਤਰੀ ਵੇਖੋ, ਫਿਰ ਵਿਖਾਊਂਗੀ ਜਦੋਂ ਬਣ ਗਈ ਨਾ, ਫਿਰ ਵੇਖਾਂਗੇ।
ਚਲੋ, ਹੁਣ ਆਪਾਂ ਇਹਨੂੰ ਐਂ ਕਰਕੇ ਧਰ ਦੇਣਾ ਮਾੜੀ ਜਿਹੀ। ਫਿਰ ਇਹ ਨਾ ਜੇ ਆਪਾਂ ਸੀਟੀਆਂ ਮਰਾ ਦੇਣਾ, ਇਹਦੇ ਫੋਲਕ ਜਿਹੇ ਉਬਲੇ ਆਉਂਦੇ ਉੱਤੇ, ਉਹ ਉਬਲੇ ਜਿਹੇ ਹੋ ਕੇ ਨਾ ਹੋਰ ਹੀ ਆ ਜਾਂਦੇ ਚਿੱਟੇ ਚਿੱਟੇ। ਇਹ ਮੈਂ ਗੈਸ ਘੱਟ ਕਰ ਦੂੰਗੀ ਤੇ ਵਿਰਲ ਛੱਡ ਦੂੰ, ਮਾੜਾ ਮਾੜਾ ਰਿੱਝੀ ਜਾਣਗੇ, ਫਿਰ ਇਹ ਹਰੇ ਰਹਿਣਗੇ। ਹਰੇ ਜਿਹੇ ਮਟਰ ਵਧੀਆ ਲੱਗਦੇ ਆ। ਜਦੋਂ ਉੱਤੇ ਫੋਲਕ ਜਿਹੇ ਲਹਿ ਜਾਂਦੇ ਆ, ਉਹ ਵਧੀਆ ਨਹੀਂ ਲੱਗਦੀ ਸਬਜ਼ੀ। ਇਸ ਕਰਕੇ ਮੈਂ ਥੋੜ੍ਹਾ ਜਿਹਾ ਮਟਰ ਘੱਟ ਤੇ ਹੀ ਬਣਾਉਂਦੀ ਹੁੰਦੀ ਹਾਂ, ਮੈਂ ਸੀਟੀ ਨਹੀਂ ਮਰਾਉਂਦੀ। ਚਲੋ, ਹੁਣ ਆਪਾਂ ਜਦੋਂ ਰਿੱਝ ਗਈ, ਫਿਰ ਤੁਹਾਨੂੰ ਵਿਖਾਵਾਂਗੇ। ਨਾਲੇ ਫਿਰ ਪਨੀਰ ਪਾ ਦਿਆਂਗੇ ਵਿੱਚ। ਲਓ ਜੀ, ਦੇਖੋ ਤਰੀ, ਲਾਲ ਮਿਰਚ ਨਹੀਂ ਪਾਈ, ਜਮਾਂ ਹੀ ਦੋ ਚੁੰਡੀਆਂ ਹੀ ਪਾਈਆਂ ਸੀ। ਵੇਖੋ ਸਬਜ਼ੀ ਕਿੰਨੀ ਸੋਹਣੀ ਬਣੀ ਆ। ਉਵੇਂ ਮਸਾਲਾ ਬਣਾ ਜਾਈਏ ਨਾ ਤੇ ਬਹੁਤ ਵਧੀਆ ਸਬਜ਼ੀ ਬਣਦੀ ਆ, ਬਹੁਤ ਵਧੀਆ ਬਣਦੀ ਆ ਸਬਜ਼ੀ। ਤੇ ਉਸ ਤਰ੍ਹਾਂ ਬਣਾਓ। ਤੇ ਜੇ ਆਪਾਂ ਨੰਗੇ ਵੀ ਥੋੜ੍ਹਾ ਜਿਹਾ ਵਿਰਲ ਛੱਡ ਕੇ ਬਣਾਈਏ, ਆਹ ਵੇਖੋ, ਹਰੇ ਹਰੇ ਪਏ ਆ ਨਾ, ਹਰੇ ਹਰੇ ਮਟਰ ਪਏ ਆ। ਜੇ ਆਪਾਂ ਬੰਦ ਕਰ ਦਿੰਦੇ ਇਹਨੂੰ, ਤੇ ਜੇ ਆਪਾਂ ਕੁੱਕਰ ਬੰਦ ਕਰ ਦਈਏ ਨਾ, ਉੱਤੋਂ ਫੋਲਕ ਜਿਹੇ ਲਹਿ ਕੇ ਤੇ ਹੋਰ ਹੀ ਸਬਜ਼ੀ ਬਣ ਜਾਂਦੀ ਆ, ਬਾਹਲੀ ਵਧੀਆ ਨਹੀਂ ਲੱਗਦੀ। ਐਂ ਤੁਸੀਂ ਬਣਾ ਕੇ ਵੇਖਿਓ। ਪਰ ਐਂ ਅੱਜ ਕੱਲ੍ਹ ਤਾਂ ਆਪਾਂ ਹੁੰਦੇ ਵੀ ਤਾਂ ਛੇਤੀ ਕਾਹਲ ਹੈ, ਕੁੱਕਰ ਬੰਦ ਕਰੋ। ਠੀਕ ਹੈ। ਮਸਾਲਾ ਕਰਦੇ ਕਰਦੇ ਤੇ ਆਪਦਾ ਉਦੋਂ ਨੂੰ ਕੋਈ ਬੰਦਾ ਹੋਰ ਕੰਮ ਕਰਿਆ ਆਉਂਦਾ, ਉਹਨਾਂ ਦਾ ਹੋ ਜਾਂਦੇ ਆ। ਮੈਂ ਉੱਧਰ ਝਾੜੂ ਮਾਰਿਆ ਈ, ਬਾਹਰ 'ਚ ਪੋਚਾ ਲਾਇਆ ਈ ਤੇ ਆਉਂਦੀ ਨੂੰ ਮੇਰੇ ਮਸਾਲਾ ਬਣ ਗਿਆ। ਐਂ ਕੰਮ ਵਧੀਆ ਹੋ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਲੋ, ਹੋਰ ਬਲੌਗ 'ਚ ਮਿਲਾਂਗੇ।